ਪਰ ਤੁਸੀਂ ਇੱਥੇ ਬੇਨਤੀ ਕਰਕੇ ਜਾਓ ਦਿੱਲੀ ਦੇ ਵਿੱਚ ਬੰਗਲਾ ਸਾਹਿਬ, ਤੇ ਦਿੱਲੀ ਦੀਆਂ ਸੰਗਤਾਂ ਨੂੰ ਬੇਨਤੀ ਕਰਕੇ ਜਾਓ ਵੀ ਪਹਿਲਾਂ ਵੀ ਬਹੁਤ ਸੰਗਤ ਸਾਡਾ ਸਾਥ ਦਿੰਦੀ ਆ, ਹੋਰ ਵੀ ਦਵੇ ਆਉਣ ਵਾਲੇ ਸਮੇਂ ਲਈ। ਇਹ ਮੈਨੂੰ ਦਾਸ ਨੂੰ ਉੱਥੇ ਮੌਕਾ ਮਿਲਿਆ ਬੋਲਣ ਦਾ ਪੰਜ ਸੱਤ ਮਿੰਟ, ਤੁਸੀਂ ਲਾਈਵ ਦੇਖਿਆ ਹੋਣਾ ਰਾਤੀ ਟਾਈਮ ਟੀਵੀ ਤੇ। ਤੇ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਕਿ ਬੰਗਲਾ ਸਾਹਿਬ ਦੇ ਵਿੱਚ ਇੱਕ ਕਿਸਾਨ ਨੂੰ ਬੋਲਣ ਦਾ ਮੌਕਾ ਮਿਲਿਆ। ਕਦੇ ਵੀ ਤੁਸੀਂ ਪੜ੍ਹ ਲਓ ਪਿੱਛੇ, ਉਸ ਅੱਠਵੇਂ ਪਾਤਸ਼ਾਹ ਦੇ ਸਥਾਨ ਦੇ ਉੱਤੇ, ਧੰਨ ਧੰਨ ਸ੍ਰੀ ਹਰਕ੍ਰਿਸ਼ਨ ਸਾਹਿਬ ਜੀ ਦੇ ਸਥਾਨ ਦੇ ਉੱਤੇ ਇੱਕ ਕਿਸਾਨ ਨੂੰ ਮੌਕਾ ਮਿਲਿਆ ਸੰਬੋਧਨ ਕਰਨ ਦਾ। ਇਹ ਵੀ ਇੱਕ ਇਤਿਹਾਸ ਹੈ। ਮੈਂ ਇਹ ਦੱਸ ਦਵਾਂ ਵੀਰੋ, ਜੋ ਸੰਯੁਕਤ ਮੋਰਚਾ ਆਪਣੇ ਤੋਂ ਚੱਲਦਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਹਨ ਸਾਰੇ ਦੇਸ਼ ਦੀਆਂ, ਉਹ ਇੱਕ ਤੁਹਾਨੂੰ ਇਥੋਂ ਜਿਤਾ ਕੇ ਲਿਜਾਣਗੀਆਂ, ਪਰ ਜੇ ਕਿਸੇ ਨੇ ਕੋਈ ਕੋਸ਼ਿਸ਼ ਕੀਤੀ ਨਾ ਆੜ ਦੇ ਵਿੱਚ ਫੁੱਟ ਪਾਉਣ ਦੀ, ਉਹਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨੂੰ ਬਖਸ਼ਿਆ ਨਹੀਂ ਜਾਵੇਗਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਬਾਬਾ ਜੀ।